ਪੰਜਾਬ ਵਿੱਚ ਝੋਨੇ ਦੀ ਖਰੀਦ ਦਾ ਸੀਜ਼ਨ ਠੀਕ ਚੱਲ ਰਿਹਾ ਹੈ। ਲਿਫਟਿੰਗ ਨੱਬੇ ਫੀਸਦੀ ਹੋ ਰਹੀ ਹੈ। ਹੁਣ ਮੌਸਮ ਠੀਕ ਹੋਣ ਕਾਰਨ ਨਮੀ ਵੀ ਘੱਟ ਹੈ। ਕੇਂਦਰ ਸਰਕਾਰ ਦੀ ਟੀਮ ਨਾਲ ਬੈਠਕ ਹੋਈ, ਜੀਰੀ ਵਿੱਚ ਨਮੀ ਦੀ ਮਾਤਰਾ ਵਧਾਉਣ ਬਾਰੇ ਗੱਲਬਾਤ ਕੀਤੀ ਗਈ ਸੀ। ਇਹ ਕਹਿਣਾ ਸੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ। ਫਤਿਹਗੜ੍ਹ ਸਾਹਿਬ ਦੀ ਬਸੀ ਪਠਾਣਾ ਦਾਣਾ ਮੰਡੀ ਵਿੱਚ ਅਚਾਨਕ ਦੌਰਾ ਕਰਨ ਲਈ ਪਹੁੰਚੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਅਚਾਨਕ ਬਸੀ ਪਠਾਣਾ ਦਾਣਾ ਮੰਡੀ ਦਾ ਕੀਤਾ ਗਿਆ ਦੌਰਾ। ਉਹਨਾਂ ਕਿਹਾ ਕਿ ਕਿਸਾਨਾਂ, ਆੜ੍ਹਤੀਆਂ ਤੇ ਮਜ਼ਦੂਰਾਂ ਨਾਲ ਗੱਲਬਾਤ ਹੋਈ ਸੀ, ਸੀਜ਼ਨ ਠੀਕ ਚੱਲ ਰਿਹਾ। ਕੇਂਦਰ ਦੀ ਟੀਮ ਆਈ ਸੀ ਤੇ ਆਉਣ ਵਾਲੇ ਦਿਨਾਂ ਵਿੱਚ ਨਮੀ ਵਧੇਗੀ ਤਾਂ ਨਮੀ ਦੀ ਮਾਤਰਾ ਨੂੰ ਵੀਹ ਤੋਂ ਬਾਈ ਫੀਸਦੀ ਤੱਕ ਕਰਨ ਦੀ ਮੰਗ ਰੱਖੀ ਗਈ ਹੈ। ਪੰਜਾਬ ਵਿੱਚ ਹੜ੍ਹ ਤੇ ਮੌਸਮ ਦੀ ਮਾਰ ਕਾਰਨ ਝਾੜ ਘੱਟ ਹੋਣ ਦੇ ਬਾਵਜੂਦ ਵੀ ਅਸੀਂ ਇੱਕ ਲੱਖ ਸੱਤਰ ਮੈਟ੍ਰਿਕ ਟਨ ਫੂਡ ਬਾਉਲ ਵਿੱਚ ਆਪਣਾ ਯੋਗਦਾਨ ਪਾ ਰਹੇ ਹਾਂ। ਕਿਸਾਨਾਂ ਨੂੰ ਚੌਵੀ ਘੰਟੇ ਅੰਦਰ ਪੇਮੈਂਟ ਮਿਲ ਰਹੀ ਹੈ। ਕਿਸਾਨਾਂ ਨੂੰ ਵੀ ਮੰਡੀ ਵਿੱਚ ਰਾਤਾਂ ਨਹੀਂ ਕੱਟਣੀਆਂ ਪੈਂਦੀਆਂ। ਜੇਕਰ ਕੋਈ ਹੋਰ ਫਸਲੀ ਵੱਢ ਕੇ ਲਿਆਉਂਦਾ ਤਾਂ ਉਹ ਅਲੱਗ ਹੈ। ਸੈਲਰਾਂ ਵਿੱਚ ਵੀ ਸਪੇਸ ਹੈ। ਸਭ ਠੀਕ ਚੱਲ ਰਿਹਾ ਹੈ। ਸਿਵਲ ਹਸਪਤਾਲ ਬਾਰੇ ਕੀਤੇ ਸਵਾਲ ਤੇ ਮੁੱਖ ਮੰਤਰੀ ਨੇ ਕਿਹਾ, ਸਿਹਤ ਸਾਡੀ ਪਹਿਲ ਹੈ। ਅਸੀਂ ਆਮ ਆਦਮੀ ਕਲੀਨਿਕ ਦੀ ਗਿਣਤੀ ਵਧਾ ਕੇ ਹਜ਼ਾਰ ਕਰ ਰਹੇ ਹਾਂ। ਇਸ ਨਾਲ ਹਸਪਤਾਲਾਂ ਤੇ ਲੋਡ ਨਹੀਂ ਪਵੇਗਾ। ਹਸਪਤਾਲ ਅਪਗ੍ਰੇਡ ਕੀਤੇ ਜਾ ਰਹੇ ਹਨ, ਇਹ ਵੀ ਅਪਗ੍ਰੇਡ ਕੀਤਾ ਜਾਵੇਗਾ। ਐਜੂਕੇਸ਼ਨ ਲਈ ਸਰਕਾਰ ਵੱਲੋਂ ਕੰਮ ਕੀਤਾ ਜਾ ਰਿਹਾ ਹੈ। ਮੀਡੀਆ ਨਾਲ ਗੱਲਬਾਤ ਕਰਦੇ ਹੋਏ ਮੁੱਖ ਮੰਤਰੀ ਭਗਵੰਤ ਮਾਨ ਨੇ ਹੋਰ ਕੀ ਕਿਹਾ, ਆਓ ਸੁਣਦੇ ਹਾਂ।
ਦਾ ਜਿਹੜਾ ਸੀਜ਼ਨ ਹੈ ਉਹ ਇਸ ਵਕਤ ਪੀਕ ਤੇ ਹੈ।
ਜੀ, ਕੈਮਰਾ ਪਿੱਛੇ ਕਰ ਲੈ ਯਾਰ ਬਾਈ।
ਤੇ ਮੈਂ ਅੱਜ ਮੰਡੀਆਂ ਦੇ ਵਿੱਚ ਆਇਆ ਹੈਗਾ ਕਿ ਬਸੀ ਪਠਾਣਾ ਆਇਆ, ਇਸ ਤੋਂ ਬਾਅਦ ਮੋਰਿੰਡੇ ਵੀ ਜਾਊਂਗਾ ਤੇ
ਕੈਮਰਾ ਕਰ ਲੈ ਯਾਰ ਬਾਈ।
ਆੜ੍ਹਤੀਆਂ ਨਾਲ, ਕਿਸਾਨਾਂ ਨਾਲ, ਲੇਬਰ ਨਾਲ, ਸਾਰਿਆਂ ਨਾਲ ਗੱਲਬਾਤ ਹੋਈ ਹੈ ਬੜਾ ਸਮੂਥਲੀ ਚੱਲ ਰਿਹਾ ਔਰ ਜਿਹੜੀ ਲਿਫਟਿੰਗ ਹੈ ਉਹ ਵੀ ਨੱਬੇ ਪਰਸੈਂਟ, ਮੈਨੂੰ ਡੀ ਸਾਹਿਬ ਨੇ ਦੱਸਿਆ ਕਿ ਨੱਬੇ ਪਰਸੈਂਟ ਲਿਫਟਿੰਗ ਤੇ ਮੋਇਸਚਰ ਵੀ ਹੁਣ ਥੋੜ੍ਹਾ ਜਿਹਾ, ਕਿਉਂਕਿ ਦਿਨ ਚੰਗੇ ਲੱਗ ਗਏ ਤਾਂ ਮੋਇਸਚਰ ਵੀ ਘੱਟ ਹੈ ਤੇ ਜਿਹੜੇ ਮਾਪਦੰਡ ਨੇ ਮੋਇਸਚਰ ਦੇ, ਉਹਨਾਂ ਦੇ ਮੁਤਾਬਕ ਹੀ ਹੈ, ਸੋਲਾਂ ਸਤਾਰਾਂ ਚੱਲ ਰਿਹਾ।
ਜੀ।
ਅਸੀਂ ਕੇਂਦਰ ਸਰਕਾਰ ਨੂੰ, ਉਹਨਾਂ ਦੀ ਟੀਮ ਆਈ ਸੀ, ਉਹਨਾਂ ਨੂੰ ਦਿਖਾਇਆ ਸੀਗਾ ਕਿ ਘੱਟੋ ਘੱਟ ਸਾਨੂੰ ਵੀਹ ਤੋਂ ਬਾਈ ਦੇ ਵਿੱਚ ਵਿੱਚ ਮੋਇਸਚਰ, ਕਿਉਂਕਿ ਆਉਣ ਵਾਲੇ ਦਿਨਾਂ 'ਚ ਤਰੇਲ ਹੋਰ ਪਊਗੀ, ਤਾਂ ਮੋਇਸਚਰ ਦਾ ਸਾਨੂੰ ਦਿੱਕਤ ਨਾ ਆਵੇ, ਕਿਉਂਕਿ ਬਹੁਤ ਸੰਕਟ ਝੱਲ ਕੇ ਅਸੀਂ ਇਹ ਜਿਹੜਾ ਸੋਨਾ ਹੀ ਹੈ ਉਹ ਆ ਕੇ ਦੇ ਰਹੇ ਹਾਂ। ਇਹ ਕਿਉਂਕਿ ਫੂਡ ਬਾਉਲ ਦੇ ਵਿੱਚ ਚਾਲੀ ਪਰਸੈਂਟ ਤੋਂ ਵੱਧ ਅਹ, ਜਿਹੜਾ ਸਾਡਾ ਹਿੱਸਾ ਹੁੰਦਾ ਪੰਜਾਬ ਦਾ। ਅਹ, ਹੜ੍ਹਾਂ ਦੇ ਸੰਕਟ ਦੇ ਬਾਵਜੂਦ ਵੀ, ਇੰਨਾ ਮੌਸਮ ਦੀ ਕਰਵਟ ਦੇ ਬਾਵਜੂਦ ਵੀ, ਝਾੜ ਵੀ ਘਟ ਗਿਆ ਤੇ ਝਾੜ ਘਟਣ ਦੇ ਬਾਵਜੂਦ ਵੀ ਅਸੀਂ ਇੱਕ ਲੱਖ ਸੱਤਰ ਹਜ਼ਾਰ ਤੋਂ ਉੱਪਰ, ਇੱਕ ਲੱਖ ਸੱਤਰ ਹਜ਼ਾਰ ਲੱਖ, ਇੱਕ ਸੌ ਸੱਤਰ ਲੱਖ, ਇੱਕ ਸੌ ਸੱਤਰ ਲੱਖ ਮੀਟ੍ਰਿਕ ਟਨ ਅਸੀਂ ਫੂਡ ਬਾਲ 'ਚ ਦੇਵਾਂਗੇ। ਸੋ ਇਸ ਕਰਕੇ ਮੈਂ ਕਿਸਾਨਾਂ ਨਾਲ ਵੀ ਗੱਲ ਕੀਤੀ ਹੈ, ਉਹ ਕਹਿੰਦੇ ਵੀ ਅਹ, ਪੈਸੇ ਜਿਹੜੇ ਨੇ ਉਹ ਚੌਵੀ ਘੰਟਿਆਂ ਦੇ ਵਿੱਚ ਵਿੱਚ ਸਾਡੇ ਖਾਤਿਆਂ 'ਚ ਆ ਰਹੇ ਨੇ। ਤੇ ਆੜ੍ਹਤੀਆਂ ਨਾਲ ਵੀ ਗੱਲ ਕੀਤੀ ਹੈ, ਉਹਨਾਂ ਨੇ ਵੀ ਦੱਸਿਆ ਕਿ ਪਹਿਲਾਂ ਜਿਹੜੇ ਕਿਸਾਨ ਸੀਗੇ ਉਹਨਾਂ ਨੂੰ ਰਾਤਾਂ ਕੱਟਣੀਆਂ ਪੈਂਦੀਆਂ ਸੀ ਤੇ ਹੁਣ ਉਹ ਕਹਿੰਦੇ ਵੀ ਅਹ, ਬਹੁਤ ਘੱਟ ਇਸ ਤਰ੍ਹਾਂ ਦੇ ਕਿਸਾਨ ਹੋਣਗੇ ਜਿਨ੍ਹਾਂ ਨੂੰ ਕੋਈ ਹਰੀ ਵੱਢ ਲਈ ਜਾਂ ਕੋਈ ਕੱਚਾ ਦਾਣਾ ਰਹਿ ਗਿਆ, ਉਹਦਾ ਕੁਝ ਕਹਿ ਨਹੀਂ ਸਕਦੇ, ਪਰ ਨਾਲ ਦੀ ਨਾਲ ਵਿਕ ਵੀ ਰਹੀ ਹੈ, ਨਾਲ ਦੀ ਨਾਲ ਤੁਲ ਵੀ ਰਹੀ ਹੈ ਤੇ ਅੱਗੇ ਅਹ, ਸ਼ੈਲਰਾਂ ਦੇ ਵਿੱਚ ਵੀ ਸਪੇਸ ਹੈਗੀ ਹੈ ਤੇ ਸਮੂਥਲੀ ਚੱਲ ਰਿਹਾ ਸਾਰਾ।
ਸੀਐਮ ਸਾਹਿਬ, ਸਾਡੇ ਬਸੀ ਪਠਾਣਾ ਸਿਵਲ ਹਸਪੀਟਲ ਹੈ ਜੀ, ਲੰਬੇ ਅਰਸੇ ਤੋਂ ਨਾ ਤਾਂ ਅਪਗ੍ਰੇਡ ਹੋਇਆ ਜੀ, ਕਿਸੇ ਸਰਕਾਰ ਨੇ ਧਿਆਨ ਨਹੀਂ ਦਿੱਤਾ। ਹੁਣ ਵੀ ਇੱਥੇ ਡਾਕਟਰਾਂ ਦੀ ਕਮੀ ਹੈ, ਐਮਰਜੈਂਸੀ ਦੇ ਵਿੱਚ ਡਾਕਟਰ ਹੀ ਨਹੀਂ ਹੁੰਦੇ ਜੀ, ਲੋਕ ਬੜੇ ਪਰੇਸ਼ਾਨ ਹੁੰਦੇ ਆ।
ਦੇਖੋ, ਹੈਲਥ ਤੇ ਸਾਡੀ ਪ੍ਰਾਇਓਰਟੀ ਹੈ। ਅਹ ਆਮ ਆਦਮੀ ਕਲੀਨਿਕ ਹੋ ਗਏ ਅੱਠ ਸੌ ਇਕਿਆਸੀ ਦੇ ਨੇੜੇ, ਹੁਣ ਆਉਣ ਵਾਲੇ ਦਿਨਾਂ 'ਚ ਦੋ ਸੌ ਹੋਰ ਹੋ ਜਾਊਗਾ, ਹਜ਼ਾਰ ਤੋਂ ਉੱਪਰ ਆਮ ਆਦਮੀ ਕਲੀਨਿਕ ਹੋ ਜਾਣਗੇ ਤਾਂ ਕਿ ਹਸਪਤਾਲਾਂ ਤੇ ਡਿਪੈਂਡੈਂਸੀ ਜਿਹੜੀ ਹੈ ਘਟੇ। ਨਹੀਂ ਤਾਂ ਹਰ ਗੱਲ ਵਾਸਤੇ ਸਿਵਲ 'ਚ ਜਾਂ ਚੰਡੀਗੜ੍ਹ ਭੇਜ ਦਿੰਦੇ ਆ, ਹਰ ਛੋਟੀ ਜਿਹੀ ਬਿਮਾਰੀ ਵਿੱਚ ਵੀ। ਮਤਲਬ ਚਾਰ ਕਰੋੜ ਤੋਂ ਵੱਧ ਜਿਹੜੀ ਫੁੱਟਫਾਲ ਉੱਥੇ ਹੋ ਗਈ ਤੇ ਕਈ ਬੰਦੇ ਸੋਚਦੇ ਹੋਣਗੇ ਵੀ ਆਬਾਦੀ ਤਾਂ ਤਿੰਨ ਕਰੋੜ ਹੈ, ਸਵਾ ਤਿੰਨ। ਕਈ ਬੰਦੇ ਦੋ ਦੋ ਵਾਰੀ ਵੀ ਜਾਏ, ਤਿੰਨ ਤਿੰਨ ਵਾਰੀ ਵੀ ਜਾਏ। ਫੁੱਟਫਾਲ ਦਾ ਮਤਲਬ ਹੋ ਗਿਆ ਉਹ ਕਿੰਨੀ ਵਾਰੀ ਜਾਇਆ। ਤੇ ਬਾਕੀ ਅਸੀਂ ਹਸਪਤਾਲ ਜਿਹੜੇ ਨੇ ਉਹਨਾਂ ਨੂੰ ਅਪਗ੍ਰੇਡ ਕਰ ਰਹੇ ਹਾਂ। ਡੇਰਾ ਜਿਹੜਾ ਬਸੀ ਪਠਾਣਾ ਦੀ ਵੀ ਵਾਰੀ ਆਊਗੀ ਔਰ ਜਿੱਥੇ ਜਿੱਥੇ ਜਿਹੜੇ ਜਿਹੜੇ ਇਲਾਕੇ 'ਚ ਅਹ, ਮਤਲਬ ਕਰਦੇ ਆਉਂਦੇ ਆ, ਜਿਸ ਤਰ੍ਹਾਂ ਤੁਸੀਂ ਆਪ ਹੀ ਆਪਣੇ ਸਵਾਲ 'ਚ ਹੀ ਜਵਾਬ ਦਿੱਤਾ ਕਿ ਲੰਬੇ ਸਮੇਂ ਤੋਂ ਬਿਲਕੁਲ ਹੀ ਇਗਨੋਰ ਕੀਤਾ ਪਿਆ ਸੀਗਾ ਹੈਲਥ ਸਿਸਟਮ।
ਤੁਹਾਡੇ ਤੋਂ ਉਮੀਦਾਂ ਸੀ।
ਅਸੀਂ ਨਹੀਂ, ਉਮੀਦਾਂ ਹੈਗੀਆਂ ਹਜੇ ਵੀ ਇੱਥੇ ਸੀ ਗੱਲ ਨੇ, ਉਮੀਦਾਂ ਹੈਗੀਆਂ ਨੇ ਹਜੇ ਵੀ ਤੇ ਅਸੀਂ ਪੂਰੀਆਂ ਕਰਾਂਗੇ। ਤੇ ਹਸਪੀਟਲ ਨੂੰ ਅਪਗ੍ਰੇਡ ਕਰ ਰਹੇ ਹਾਂ ਔਰ ਕੋਸ਼ਿਸ਼ ਇਹ ਕਰ ਰਹੇ ਹਾਂ ਕਿ ਕਿਸੇ ਨੂੰ, ਪਹਿਲੀ ਗੱਲ ਤਾਂ ਕੈਂਪ ਲਾ ਕੇ, ਮੈਡੀਕਲ ਕੈਂਪ ਲਾ ਕੇ ਕਿਸੇ ਨੂੰ ਹਰ ਗੱਲ ਛੋਟੀ ਜੀ ਬਿਮਾਰੀ ਪਿੱਛੇ ਲਾਈਨਾਂ 'ਚ ਨਾ ਲੱਗਣਾ ਪਵੇ। ਜਿੰਨੇ ਵੀ ਤਹਿਸੀਲ ਦੇ ਜਾਂ ਜ਼ਿਲ੍ਹੇ ਦੇ ਹਸਪਤਾਲ ਨੇ, ਉੱਥੇ ਸੀਐਮਓਜ਼ ਨੂੰ, ਐਸਐਮਓਜ਼ ਨੂੰ ਅਸੀਂ ਆਰਡਰ ਕੀਤੇ ਨੇ ਕਿ ਕੋਈ ਵੀ ਦਵਾਈ ਜਿਹੜੀ ਹੈ ਬਾਹਰੋਂ ਨਾ ਲਿਖੀ ਜਾਵੇ। ਜੇ ਬਾਹਰੋਂ ਦਵਾਈ ਮੰਗਾਉਣੀ ਹੈ ਤਾਂ ਫਿਰ ਡਾਕਟਰ ਆਪ ਲੈ ਕੇ ਆਵੇ, ਕਿਉਂਕਿ ਅਸੀਂ ਨਹੀਂ ਚਾਹੁੰਦੇ ਕਿ ਉਹ ਕੋਈ ਲੁੱਟ ਹੋਵੇ ਇਸ ਤਰ੍ਹਾਂ ਦੀ। ਤੇ ਸਾਨੂੰ ਦੱਸੋ ਕਿ ਕਿਹੜੀ ਦਵਾਈ ਨਹੀਂ ਹੈਗੀ ਤਾਂ ਅਸੀਂ ਉਹ ਦਵਾਈ ਜਿਹੜੀ ਅਵੇਲੇਬਲ ਕਰਾਂਗੇ।
ਸੀਐਮ ਸਾਹਿਬ, ਪੰਜਾਬ ਸਰਕਾਰ ਨੂੰ ਵਧੀਆ ਉਪਰਾਲੇ ਕੀਤੇ ਨੇ ਸਿੱਖਿਆ ਕ੍ਰਾਂਤੀ ਨੂੰ ਲੈ ਕੇ, ਤੇ ਹੋਰ ਕੀ ਅੱਗੇ ਉਪਰਾਲਾ ਕੀਤਾ ਜੀ?
ਦੇਖੋ ਦੇਖੋ ਐਜੂਕੇਸ਼ਨ ਐਜੂਕੇਸ਼ਨ ਵਾਲੇ ਪਾਸਿਓਂ ਮੈਂ ਹੁਣ ਸਕੂਲ ਆਫ ਐਮੀਨੈਂਸ ਸੂਬੇਦਾਰ ਮੇਵਾ ਸਿੰਘ ਜ- ਜ- ਜਿਹੜਾ ਆਪਣੇ ਇੱਧਰ ਬਸੀ ਪਠਾਣਾ ਰੋਡ ਤੇ ਹੀ ਹੈ ਉੱਥੇ ਜਾ ਕੇ ਆਏ ਆ।
ਜੀ।
ਬੱਚੇ ਫਿਜ਼ਿਕਸ ਪੜ੍ਹ ਰਹੇ ਨੇ, ਬੱਚੇ ਕਾਮਰਸ ਪੜ੍ਹ ਰਹੇ ਨੇ, ਬਾਇਓ ਬਾਇਓਲੋਜੀ ਦੀਆਂ ਕਲਾਸਾਂ ਲੱਗ ਰਹੀਆਂ ਤੇ ਅ, ਆਲੇ ਦੁਆਲੇ ਦੇ ਪਿੰਡਾਂ ਤੋਂ ਬੱਚੇ ਆ ਰਹੇ ਨੇ ਔਰ ਸਰਕਾਰੀ ਸਕੂਲਾਂ ਦੇ ਰਿਜ਼ਲਟ ਅੱਛੇ ਆ ਰਹੇ ਨੇ। ਸਾਡੇ ਬੱਚੇ ਜਿਹੜੇ ਨੇ ਉਹ J E advance, J E main, N E T ਹਨਾ, ਵੱਡੇ ਵੱਡੇ ਜਿਹੜੇ ਕੰਪੀਟੀਸ਼ਨ ਦੇ ਐਗਜ਼ਾਮ ਨੇ ਉਹ ਕਲੀਅਰ ਕਰ ਰਹੇ ਸਾਡੇ ਸਰਕਾਰੀ ਸਕੂਲਾਂ ਦੇ ਬੱਚੇ।
ਸੀਐਮ ਸਾਹਿਬ,
ਸੋ ਇੱਕ ਮਿੰਟ, ਸੋ ਆਉਣ ਵਾਲੇ ਦਿਨਾਂ 'ਚ ਹੋਰ ਜਿਹੜਾ ਐਜੂਕੇਸ਼ਨ ਸਿਸਟਮ ਹੈ ਉਹਨੂੰ ਹੋਰ ਅਪਗ੍ਰੇਡ ਕਰਾਂਗੇ ਔਰ ਸਾਡੇ ਅਧਿਆਪਕਾਂ ਨੂੰ ਅਸੀਂ ਫਿਨਲੈਂਡ ਜਾਂ ਸਿੰਗਾਪੁਰ ਦੀਆਂ ਬੈਸਟ ਅਕੈਡਮੀ ਜਿਹੜੀਆਂ ਨੇ, ਲੇਟੈਸਟ ਤਰੀਕੇ ਜਿਹੜੇ ਪੜ੍ਹਾਉਣ ਦੇ, ਉਹ ਸਿਖਾਓ ਸਿਖਾ ਕੇ ਲਿਆਉਂਦੇ।
ਬਸ ਯਾਰ।
ਆਈ I am Ahmedabad ਵੀ ਭੇਜਦੇ ਹਾਂ ਬੱਚਿਆਂ ਨੂੰ ਤੇ ਟੀਚਰਾਂ ਨੂੰ। ਤੇ ਬਾਕੀ ਦਸ ਲੱਖ ਰੁਪਇਆ ਪਰ ਫੈਮਿਲੀ ਜਿਹੜਾ ਅ, ਅ, ਸਿਹਤ ਬੀਮਾ ਜਿਹੜਾ ਹੈ,
ਘਾਟ ਬੰਦ।
ਸਿਹਤ ਬੀਮਾ।
ਉਹ ਬਸ ਆਉਣ ਵਾਲੇ ਦਿਨਾਂ 'ਚ ਸ਼ੁਰੂ ਹੋ ਜਾਊਗਾ, ਉਹਦੀ ਰਜਿਸਟ੍ਰੇਸ਼ਨ ਚੱਲ ਰਹੀ ਹੈ।
ਜੀ।
ਠੀਕ ਹੈ, ਤੇ ਦਸ ਲੱਖ ਰੁਪਏ ਤੱਕ ਤੁਹਾਨੂੰ ਕੋਈ ਦਿੱਕਤ ਕਿਸਮ ਦੀ ਨਹੀਂ ਆਉਣੀ। ਹੈਲਥ, ਐਜੂਕੇਸ਼ਨ, ਇਨਫਰਾਸਟ੍ਰਕਚਰ, ਬਿਜਲੀ ਦਾ ਪਹਿਲਾਂ ਹੀ ਆਖ ਦਿਨੇ ਬਿਜਲੀ ਆਉਂਦੀ ਹੈ ਤੇ ਬਿਜਲੀ ਦੀ ਕੋਈ ਕਮੀ ਨਹੀਂ। ਸੀਜ਼ਨ ਤਾਂ ਲੰਘ ਗਿਆ, ਪਰ ਫਿਰ ਵੀ ਅਸੀਂ ਕਹਿੰਦੇ ਹਾਂ ਕਿ ਕੋਈ ਅ, ਕਿਸੇ ਨੇ ਆਲੂ ਬੀਜੇ ਆ, ਕਿਸੇ ਨੇ ਕੋਈ ਹੋਰ ਫਸਲ ਬੀਜੀ ਹੋਈ ਜਿਹਦਾ ਲੋੜ ਹੈ ਪਾਣੀ ਦੀ, ਬਿਜਲੀ ਦੀ ਕੋਈ ਦਿੱਕਤ ਨਹੀਂ ਕਿਸੇ ਕਿਸਮ ਦੀ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਅ, ਜਿਹੜੀਆਂ ਸਕੀਮਾਂ, ਜਿਹੜੀਆਂ ਅਸੀਂ ਵਾਅਦੇ ਵੀ ਕੀਤੇ ਸੀ, ਬਿਨਾਂ ਗਰੰਟੀਆਂ ਤੋਂ ਵੀ ਕਈ ਗਰੰਟੀਆਂ ਪੂਰੀਆਂ ਕਰਤੇ, ਗਰੰਟੀਆਂ ਤਾਂ ਕਰਨੀਆਂ ਹੀ ਕਰਨੀਆਂ ਨੇ ਪੂਰੀਆਂ। ਜਦੋਂ ਤੱਕ ਅਸੀਂ ਦੁਬਾਰਾ ਪਬਲਿਕ 'ਚ ਜਾਵਾਂਗੇ ਤਾਂ ਸਾਰਾ ਹਿਸਾਬ ਲੈ ਕੇ ਜਾਵਾਂਗੇ, ਰਿਪੋਰਟ ਕਾਰਡ ਲੈ ਕੇ ਜਾਵਾਂਗੇ।